ਕੌਡੀ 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 ਕੌਡੀ।
ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਬਾਈ ਭੋਲੂ ਬਰਾੜ ਉਹਨਾਂ ਦਾ ਸਨਮਾਨ ਜਿਹੜਾ।
ਬਹੁਤ ਤਗੜਾ ਮੈਚ ਹੈ। ਸੁਖ ਬਰਾੜ ਪਿੰਡ ਵਾਲਿਆਂ ਦਾ ਬਾਗੀ ਹੈ। ਆਹ ਪ੍ਰਮੋਟਰ ਸਾਡਾ ਪੱਤੋ ਹੀਰਾ ਸਿੰਘ ਪਿੰਡ ਨੇ ਕਹਿਣਾ ਵੀ ਨਾ ਨਾ ਬੋਲ, ਪਰ ਬੱਗੇ ਪਿੰਡ ਦੇ ਮੰਗੀ ਵਰਗੇ, ਜੱਗੇ ਚਿੱਟੀ ਵਰਗੇ, ਖੁਸ਼ੀ ਵਰਗੇ ਸਾਰੇ ਖਿਡਾਰੀ ਜਿਹੜੇ ਉਹ ਕੈਨੇਡਾ ਦੇ ਵਿੱਚ ਮੰਨਿਆ ਆ ਗਰਾਊਂਡ ਦੇ ਵਿੱਚ ਮੰਨਾ ਵੀ ਪੁੱਜਿਆ ਮੇਰੇ ਵੀਰੋ, ਮੰਨਾ ਵੀ ਇਹਨਾਂ ਦੀ ਟੀਮ ਦੇ ਲਈ ਖੇਡਦਾ ਹੈ। ਕੈਨੇਡਾ ਦੇ ਵਿੱਚ ਵੱਡੀ ਟੀਮ ਕਹਿੰਦੇ ਸੁਖ ਬਰਾੜ ਬਣਾਉਂਦਾ ਹੈ। ਅੱਜ ਦੇ ਟਾਈਮ ਦੇ ਵਿੱਚ ਮਾਲਵੇ ਦੀ ਕਬੱਡੀ ਤੇ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਪੈਸੇ ਖਰਚਣ ਵਾਲਾ ਖੇਡ ਪ੍ਰਮੋਟਰ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਇਸ ਪੱਤੋ ਪਿੰਡ ਦਾ ਮਾਣ ਹੈ ਸੁਖ ਬਰਾੜ। ਆਏ ਸਾਰੇ ਖਿਡਾਰੀ ਖੁਸ਼ੀ ਹੋਣੀ, ਮੰਗੀ ਹੋਣੀ, ਜੱਗੇ ਚਿੱਟੀ ਹੋਣੀ, ਮੰਨੇ ਹੋਣੀ ਮੇਰੇ ਵੀਰੋ, ਇਹਨਾਂ ਦੀ ਟੀਮ ਵੱਲੋਂ ਕੈਨੇਡਾ ਦੇ ਵਿੱਚ ਖੇਡਦੇ ਆ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੁਖ ਬਰਾੜ ਦਾ, ਡਾਊਨ ਟੂ ਅਰਥ ਪਰਸਨੈਲਿਟੀ ਹੈ, ਵੱਡੀ ਦੇਣ ਹੈ ਅੱਜ ਦੇ ਕੱਪ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।